Punjab Youth Congress ਵੱਲੋਂ Chandigarh 'ਚ ਪ੍ਰੋਟੈਸਟ ਹੋ ਰਿਹਾ ਹੈ। ਪ੍ਰੋਟੈਸਟ ਵਿਦਿਆਰਥੀਆਂ ਨੂੰ ਜਿਹੜੇ ਵਜ਼ੀਫੇ ਨਹੀਂ ਮਿਲੇ ਪੰਜਾਬ 'ਚ ਜਾਂ ਜੋ ਘਪਲੇ ਹੋਏ ਨੇ, ਉਹਨਾਂ ਦੇ ਲਈ ਕੀਤਾ ਜਾ ਰਿਹਾ ਹੈਗਾ। ਯੂਥ ਕਾਂਗਰਸ ਦਾ ਕਹਿਣਾ ਕਿ ਬਾਦਲ ਸਰਕਾਰ ਵਿਦਿਆਰਥੀਆਂ ਨਾਲ ਧੱਕਾ ਕਰ ਰਹੀ ਹੈ, ਯੂਥ ਨਾਲ ਧੱਕਾ ਕਰ ਰਹੀ ਹੈ, ਪੰਜਾਬ 'ਚ ਨਸ਼ਾ ਵਧਿਆਗਾ, ਪੰਜਾਬ ਦਾ ਯੂਥ ਬਰਬਾਦ ਹੋਇਆ। ਇਹਨਾਂ ਨੇ ਵਿਧਾਨ ਸਭਾ ਦਾ ਘਿਰਾਓ ਕਰਨਾ ਸੀ। ਯੂਥ ਕਾਂਗਰਸ ਦੇ ਲੀਡਰਾਂ ਨੇ ਐਲਾਨ ਕੀਤਾ ਸੀਗਾ ਕਿ ਉਹ ਵਿਧਾਨ ਸਭਾ ਵੱਲ ਜਾਣਗੇ, ਪਰ Chandigarh ਪੁਲਿਸ ਨੇ ਇਹਨਾਂ ਨੂੰ ਕਾਂਗਰਸ ਭਵਨ ਦੇ ਕੋਲੇ ਹੀ ਰੋਕਿਆਗਾ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਹੱਥੋਂ ਹੱਥੋਂ ਪਾਈ ਦੀ ਜਿਹੜੀ ਸਥਿਤੀ ਹੈ ਉਹ ਆਈ ਹੈ। ਯੂਥ ਕਾਂਗਰਸ ਦੇ ਜਿਹੜੇ ਵਰਕਰ ਨੇ ਉਹ ਗ੍ਰਿਫਤਾਰੀਆਂ ਵੀ ਦੇ ਰਹੇ ਨੇ। ਪੁਲਿਸ ਦੇ ਨਾਲ ਲਗਾਤਾਰ ਜੋ ਝੜਪਾਂ ਨੇ ਉਹ ਵਰਕਰਾਂ ਦੀਆਂ ਹੋ ਰਹੀਆਂ ਨੇ। ਲਗਾਤਾਰ Chandigarh ਪੁਲਿਸ ਦੇ ਵੱਲੋਂ ਵਰਕਰਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਨੇ, ਲਾਠੀਚਾਰਜ ਦੀ ਕੋਸ਼ਿਸ਼ ਵੀ ਹੋ ਰਹੀ ਹੈ, ਪਰ ਤੁਸੀਂ ਦੇਖ ਸਕਦੇ ਹੋ ਯੂਥ ਕਾਂਗਰਸ ਦੇ ਜੋ ਵਰਕਰ ਨੇ ਉਹ ਪਿੱਛੇ ਹਟਣ ਦਾ ਨਾਂ ਨਹੀਂ ਲੈ ਰਹੇ, ਲਗਾਤਾਰ ਅੱਗੇ ਵਧ ਰਹੇ ਨੇ। ਪੁਲਿਸ ਦੇ ਕਹਿਣ ਦੇ ਬਾਵਜੂਦ Chandigarh ਦੇ ਅੰਦਰ ਯੂਥ ਕਾਂਗਰਸ ਦੇ ਜੋ ਪ੍ਰਦਰਸ਼ਨਕਾਰੀ ਨੇ ਉਹ ਲਗਾਤਾਰ ਲੱਗੇ ਹੋਏ ਨੇ ਔਰ ਉਹਨਾਂ ਦਾ ਕਹਿਣਾ ਕਿ ਇਸੇ ਤਰ੍ਹਾਂ ਉਹ ਪ੍ਰੋਟੈਸਟ ਆ ਜੋ ਕਰਦੇ ਰਹਿਣਗੇ। ਯੂਥ ਕਾਂਗਰਸ ਦਾ ਇਹ ਕੋਈ ਪਹਿਲਾ ਪ੍ਰੋਟੈਸਟ ਨਹੀਂ, ਲਗਾਤਾਰ ਯੂਥ ਕਾਂਗਰਸ ਇਸ ਤਰ੍ਹਾਂ ਦੇ ਪ੍ਰੋਟੈਸਟ ਕਰਦੀ ਰਹੀ ਹੈਗੀ ਔਰ ਮੰਗ ਇਹੀ ਹੈ ਕਿ ਪੰਜਾਬ ਦੇ ਅੰਦਰ ਵਿਦਿਆਰਥੀਆਂ ਨੂੰ ਵਜ਼ੀਫੇ ਦਿੱਤੇ ਜਾਣ, ਵਜ਼ੀਫਿਆਂ ਜੋ ਘਪਲਾ ਹੋਇਆ ਉਹਦੀ ਜਾਂਚ ਕੀਤੀ ਜਾਵੇ, ਪੰਜਾਬ 'ਚੋਂ ਨਸ਼ਾ ਖਤਮ ਹੋਵੇ, ਖਾਸ ਤੌਰ ਦੇ ਅੰਦਰ ਪੰਜਾਬ ਦੇ ਅੰਦਰ ਜੋ ਜਵਾਨੀ ਦੇ ਉੱਤੇ ਹਮਲੇ ਹੋ ਰਹੇ ਨੇ ਉਹ ਬੰਦ ਹੋਣੇ ਚਾਹੀਦੇ ਨੇ, ਇਹ ਯੂਥ ਕਾਂਗਰਸ ਦੇ ਵਰਕਰਾਂ ਦਾ ਕਹਿਣਾ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, A B P Sanjha, Chandigarh.